ਤੁਸੀਂ present as a Assistant Commissioner General ਤੇ ਨਵਾਂ ਸ਼ਹਿਰ 'ਚ ਐਜ਼ ਏ ਪੋਸਟ ਹੋ ਤੇ ਇਸ ਦੌਰਾਨ ਤੁਸੀਂ IAS ਦੀ ਤਿਆਰੀ ਕੀਤੀ, ਤੁਹਾਨੂੰ ਟਾਈਮ ਦਾ ਮੈਨੇਜਮੈਂਟ ਕਰਨਾ ਔਖਾ ਨਹੀਂ ਲੱਗਿਆ?
ਮੈਂ ਇੰਟਰਵਿਊ ਤੱਕ ਵੀ ਪਹੁੰਚੀ, ਬਟ ਕੁਝ ਨੰਬਰਾਂ ਤੋਂ ਮੈਂ ਕੱਟ ਆਫ ਤੋਂ ਰਹਿ ਗਈ। ਉਸ ਵਕਤ ਮੈਨੂੰ ਬੜਾ ਧੱਕਾ ਲੱਗਿਆ, ਮੈਨੂੰ ਇਹ ਲੱਗਿਆ ਵੀ ਮੈਂ ਇਹ ਜਿਹੀ ਕੀ ਕਮੀ ਛੱਡ ਦਿੱਤੀ ਵੀ ਮੇਰਾ ਰੈਂਕ ਨਹੀਂ ਆਇਆ।
ਆਪਣੀ ਧੀ ਜਿਹੜੀ ਇਸ ਪੋਸਟ ਤੇ ਪਹੁੰਚੀ ਹੈ, ਤੁਹਾਨੂੰ ਫਕਰ ਨਾਲ ਮਾਣ ਉੱਚਾ ਹੋਊਗਾ ਨਾ ਤੁਹਾਡਾ?
ਪਰਮਾਤਮਾ ਦਾ ਸ਼ੁਕਰ ਕਰਦੀ ਵੀ ਸਾਨੂੰ ਇੰਨੀ ਵੱਡੀ ਪੋਸਟ ਸਾਡੀ ਝੋਲੀ 'ਚ ਪਾਈ।
ਬਿਲਕੁਲ ਜੀ।
ਤੇ ਦੂਸਰੇ ਪਾਸੇ ਸਟੱਡੀ ਦੇ ਵਿੱਚ ਰੰਜਨਾ ਮੈਡਮ ਸਾਡੇ ਪਟਿਆਲੇ ਤੋਂ ਨੇ, ਗਲੋਬਲ ਇੰਸਟੀਚਿਊਟ ਵਾਲੇ, ਆਪਣੇ ਫੈਮਿਲੀ ਟਾਈਮ ਦੇ ਵਿੱਚੋਂ ਰਾਤ ਨੂੰ ਇਹਦੇ ਵਾਸਤੇ ਟਾਈਮ ਕੱਢਣਾ, ਤੇ ਅਸੀਂ ਉਹਨਾਂ ਦੇ ਵੀ ਬਹੁਤ ਥੈਂਕਫੁਲ ਹਾਂ।
ਦੇਖਿਆ ਜਾਂਦਾ ਡਾਕਟਰ Gurleen ਜੀ, ਜਦ ਹੋਏ ਨਾ ਕਿ ਜ਼ਿੰਮੇਵਾਰੀਆਂ ਮੋਢੇ ਤੇ ਪੈ ਗਈਆਂ ਨਾ, ਤੇ ਆਪਾਂ ਗੱਲਾਂ ਤਾਂ ਬਹੁਤ ਕਰਦੇ ਨੇ, ਪਰ ਕਿਸੇ ਟਾਈਮ ਆ ਕੇ ਆਪਾਂ ਫੋਨ ਚੱਕਣਾ ਵੀ ਬੰਦ ਕਰ ਦਿੰਦੇ ਹਾਂ।
ਹੁਣ ਮੇਰੇ ਸੀਨੀਅਰਸ ਕਈ ਵਾਰੀ ਮੇਰਾ ਫੋਨ ਨਹੀਂ ਚੱਕਦੇ।
ਜੋ ਵੀ ਤੁਹਾਨੂੰ ਨਿਯੁਕਤ ਪੱਤਰ ਦਿੱਤਾ ਜਾਏਗਾ, ਜਿਸ ਪਦਵੀ ਤੇ ਪਹੁੰਚੋਗੇ, ਤੁਹਾਡਾ ਮੁੱਖ ਮਕਸਦ ਕੀ ਹੋਏਗਾ? ਪੜ੍ਹਨ ਦੇ ਨਾਲ ਨਾਲ, ਜ਼ਿੰਮੇਵਾਰੀ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸ਼ੌਕ ਨੇ?
ਜੀ, ਮੈਂ ਸਿੰਗਰ ਵੀ ਹੁੰਦੀ, ਇੱਕ ਬਸ ਇੰਟਰਵਿਊ ਕਰਦੀ ਹਾਂ।
ਕਹਿੰਦੇ ਕਿ ਸੰਸਕਾਰਾਂ ਦਾ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮੁੱਲ ਹੁੰਦਾ ਹੈ। ਕਹਿੰਦੇ ਜੋ ਪੇਰੈਂਟਸ ਤੋਂ ਆਪਾਂ ਨੂੰ ਸੰਸਕਾਰ ਮਿਲਦੇ ਆਉਂਦੇ ਹਨ ਤੇ ਉਹ ਅੱਗੇ ਨਾ ਅੱਗੇ ਜ਼ਰੂਰ ਦੇਖਦੇ ਆ।
This is INDOOZ Australia, and you're watching INDOOZ News, the voice of unity.
This program is sponsored by Loan Market Inderpreet Singh Madan, PDCD Homes, Rekraj Legal Settlement, ENZ Builders WA, Salvit Sharma, Simran Air Travel, Delhi Six Sweets and Xavier Venero, and A1 Home Builders.
ਸਤਿ ਸ਼੍ਰੀ ਅਕਾਲ ਦੋਸਤੋ, INDOOZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਕਹਿੰਦੇ ਨੇ ਕਿ ਸਖਤ ਮਿਹਨਤ ਨਾਲ ਇਨਸਾਨ ਕੋਈ ਵੀ ਮੁਕਾਮ ਜ਼ਿੰਦਗੀ 'ਚ ਹਾਸਲ ਕਰ ਸਕਦਾ ਹੈ। ਅੱਜ ਇਸੇ ਕੜੀ ਤਹਿਤ ਤੁਹਾਨੂੰ ਉਸ ਪਟਿਆਲਾ ਤੇ ਪੰਜਾਬ ਦੀ ਧੀ ਰਾਣੀ ਨਾਲ ਮਿਲਾਉਣ ਜਾ ਰਿਹਾ, ਜਿਸ ਨੇ ਸਖਤ ਮਿਹਨਤ ਨਾਲ ਆਪਣਾ ਤੇ ਆਪਣੇ ਮਾਪਿਆਂ ਤੇ ਆਪਣੇ ਅਧਿਆਪਕਾਂ ਦਾ ਨਾਮ ਰੋਸ਼ਨ ਕੀਤਾ, ਜੋ ਪਹਿਲਾਂ ਵੀ ਇਸ ਵਕਤ PCS ਦੀ ਐਜ਼ ਤਿਆਰੀ ਕਰ ਚੁੱਕੇ ਤੇ ਇਸ ਵਕਤ ਉਹ ਅਸਿਸਟੈਂਟ ਕਮਿਸ਼ਨਰ ਜਨਰਲ ਨਵਾਂ ਸ਼ਹਿਰ ਵਿੱਚ ਤਾਇਨਾਤ ਨੇ ਤੇ ਇਹਨਾਂ ਦੇ ਦੌਰਾਨ ਹੀ ਉਹਨਾਂ ਨੇ IAS ਦੇ ਵਿੱਚ 30ਵਾਂ ਰੈਂਕ ਹਾਸਲ ਕਰਕੇ ਉੱਚ ਪਦਵੀ ਨੂੰ, ਇਸ ਮੁਕਾਮ ਨੂੰ ਹਾਸਲ ਕੀਤਾ। ਜੀ ਹਾਂ, ਗੱਲ ਕਰਨ ਲੱਗੇ ਹਾਂ ਡਾਕਟਰ Gurleen ਜੀ ਦੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਡਾਕਟਰ Gurleen ਜੀ, ਸਾਡੇ ਪ੍ਰੋਗਰਾਮ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੋ ਇਸ ਮੁਕਾਮ ਤੇ ਤੁਸੀਂ ਪਹੁੰਚੇ।
ਧੰਨਵਾਦ ਜੀ।
ਤੇ ਅਸੀਂ ਇਹ ਜਾਣਨਾ ਚਾਹਾਂਗੇ ਮੈਡਮ, ਇਸ ਮੁਕਾਮ ਤੇ ਪਹੁੰਚੇ ਹੋ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਤੁਸੀਂ?
ਜੀ, ਹਜੇ ਤਾਂ ਜੀ ਰਿਜ਼ਲਟ ਆਏ ਨੂੰ ਥੋੜ੍ਹੇ ਦਿਨ ਹੀ ਹੋਏ ਨੇ। ਮੈਨੂੰ ਥੋੜ੍ਹਾ ਯਕੀਨ ਹੋਣ 'ਚ ਇਸ਼ੂ ਆ ਰਿਹਾ ਹੈ ਤੇ ਬੜੇ ਆਊਟ ਆਫ ਬਾਡੀ ਐਕਸਪੀਰੀਅੰਸ ਹੋ ਰਿਹਾ, ਬਹੁਤ ਖੁਸ਼ੀ ਹੈ ਜੀ ਬਿਲਕੁਲ। ਬਟ ਸਾਰੀ ਚੀਜ਼ ਹੋਈ ਵਾਹਿਗੁਰੂ ਜੀ ਦੀ ਮਿਹਰ ਨਾਲ ਹੈ ਤੇ ਇਸ ਵਕਤ ਮਾਣ ਤਾਂ ਜੀ ਮੈਂ ਆਪਣੇ ਪੇਰੈਂਟਸ ਨੂੰ ਤੇ ਆਪਣੇ ਟੀਚਰਸ ਨੂੰ ਹੀ ਦੇਣਾ ਚਾਹਾਂਗੀ ਜੀ।
ਹਾਂਜੀ, ਬਿਲਕੁਲ ਜੀ। ਡਾਕਟਰ ਗੁਰਲੀਨ ਜੀ, ਇਹ ਕਿਹਾ ਜਾਣਿਆ ਜਾਂਦਾ ਕਿ ਤੁਸੀਂ ਡਾਕਟਰ ਤੋਂ ਲੈ ਕੇ IAS ਦਾ ਸਫ਼ਰ ਕਿਸ ਤਰ੍ਹਾਂ ਤੈਅ ਕੀਤਾ? ਤੁਹਾਨੂੰ ਕਈ ਔਕੜਾਂ ਦਾ ਸਾਹਮਣਾ ਵੀ ਕਰਨਾ ਪਿਆ ਸੀ।
ਬਿਲਕੁਲ ਜੀ। ਐਕਚੁਅਲੀ ਮੈਂ ਪਿਮਸ ਜਲੰਧਰ ਤੋਂ ਜੀ MBBS ਕੀਤੀ ਹੈ।
ਬਿਲਕੁਲ ਜੀ।
ਉਸ ਤੋਂ ਬਾਅਦ ਇੰਟਰਨਸ਼ਿਪ ਲਈ ਮੈਂ GMC Patiala ਦੇ ਵਿੱਚ ਟ੍ਰਾਂਸਫਰ ਹੋਈ ਸੀ ਜੀ।
ਹਾਂਜੀ।
ਉਸ ਵੇਲੇ ਇੰਟਰਨਸ਼ਿਪ ਦੌਰਾਨ ਕੁਝ ਕੁ ਚੀਜ਼ਾਂ ਇਹੋ ਜਿਹੀਆਂ ਹੋਈਆਂ, ਮੇਰਾ ਫੋਕਸ ਇੱਧਰ ਸਿਵਲ ਸਰਵਿਸਿਜ਼ ਲਈ ਸ਼ਿਫਟ ਹੋ ਗਿਆ।
ਬਿਲਕੁਲ।
Then ਫਿਰ ਮੈਂ ਕੁਝ ਸੋਰਸਿਸ ਪਤਾ ਕਰਨ ਲਈ ਐਂਡ ਥੋੜ੍ਹੀ ਬਹੁਤ ਸਿਲੇਬਸ ਦੀ ਜਾਣਕਾਰੀ ਲਈ ਦਿੱਲੀ ਜਾ ਕੇ ਵੀ ਆਪਣੀ ਕੋਚਿੰਗ ਲਈ ਸੀ ਜੀ।
ਹਾਂਜੀ, ਬਿਲਕੁਲ।
But end of the day ਮੈਨੂੰ ਰਿਅਲਾਈਜ਼ ਹੋਇਆ ਕਿ ਜਦ ਤੱਕ ਕਿ ਬੰਦਾ ਆਪ ਨਾ ਪੜ੍ਹੇ ਤੇ ਆਪਾਂ ਕੰਪਲੀਟਲੀ ਡਿਪੈਂਡੈਂਟ ਨਹੀਂ ਹੋ ਸਕਦੇ ਵੀ ਜੋ ਵੀ ਕੋਚਿੰਗ ਇੰਸਟੀਚਿਊਟ ਨੇ ਆਪਾਂ ਨੂੰ ਪੜ੍ਹਾ ਦਿੱਤਾ ਗਿਆ। ਤੇ 2019 ਦੇ ਵਿੱਚ ਮੈਂ ਆਪਣੀ ਸਾਈਡ ਤੋਂ ਬਹੁਤ ਜ਼ਿਆਦਾ ਜ਼ੋਰ ਲਗਾ ਕੇ ਕੀਤਾ, UPSC ਦਾ ਅਟੈਂਪਟ ਦਿੱਤਾ, ਮੈਂ ਇੰਟਰਵਿਊ ਤੱਕ ਵੀ ਪਹੁੰਚੀ, ਬਟ ਕੁਝ ਨੰਬਰਾਂ ਤੋਂ ਮੈਂ ਕੱਟ ਆਫ ਤੋਂ ਰਹਿ ਗਈ।
ਬਿਲਕੁਲ।
ਉਸ ਵਕਤ ਮੈਨੂੰ ਬੜਾ ਧੱਕਾ ਲੱਗਿਆ, ਮੈਨੂੰ ਇਹ ਲੱਗਿਆ ਵੀ ਮੈਂ ਇਹੋ ਜਿਹੀ ਕੀ ਕਮੀ ਛੱਡ ਦਿੱਤੀ ਵੀ ਮੇਰਾ ਰੈਂਕ ਨਹੀਂ ਆਇਆ।
ਬਿਲਕੁਲ।
ਤੇ ਫਿਰ ਉਸ ਵਕਤ ਬੰਦੇ ਨੂੰ ਲੋੜ ਹੁੰਦੀ ਹੈ ਗਾਈਡੈਂਸ ਦੀ।
ਗਾਈਡੈਂਸ, ਜੋ ਸਹੀ ਮਾਰਗ ਦੱਸ ਦਿੰਦੇ ਨੇ ਤੁਹਾਨੂੰ।
ਤੇ ਉਸ ਵਕਤ ਬਿਲਕੁਲ ਜੀ, ਮੈਨੂੰ ਇਹੋ ਜਿਹਾ ਟੀਚਰ ਚਾਹੀਦਾ ਸੀ ਜਿਹੜਾ ਮੈਨੂੰ ਪਰਸਨਲੀ ਮੈਨੂੰ ਦੱਸ ਸਕੇ ਵੀ ਮੇਰੀ ਕਮੀ ਕਿੱਥੇ ਕਿੱਥੇ ਹੈਗੀ ਹੈ, ਮਤਲਬ ਜਨਰਲ ਨਹੀਂ।
ਬਿਲਕੁਲ। ਹੂੰ। ਬਿਲਕੁਲ।
ਤੇ ਫਿਰ ਉਸ ਵਕਤ ਮੈਂ PCS ਦੇ ਐਗਜ਼ਾਮ ਦੀ ਤਿਆਰੀ ਕਰਨੀ ਸ਼ੁਰੂ ਕੀਤੀ।
ਹਾਂਜੀ।
ਉਸ ਵਕਤ ਫਿਰ ਮੈਂ ਟੀਚਰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਉਸ ਵਕਤ ਮੈਨੂੰ ਰੰਜਨਾ ਮੈਮ ਮਿਲੇ ਸੀ ਤੇ ਉਹਨਾਂ ਨੇ ਮੇਰੇ ਟੈਸਟ ਵਗੈਰਾ ਲੈਣੇ ਸ਼ੁਰੂ ਕੀਤੇ ਤੇ ਮੇਨਸ ਦੇ ਐਗਜ਼ਾਮ ਦੇ ਉਹਨਾਂ ਨੇ ਟੈਸਟ ਲਏ, ਹਰੇਕ ਆਨਸਰ ਉਹਨਾਂ ਨੇ ਅੱਡ ਅੱਡ ਚੈੱਕ ਕਰਕੇ ਮੈਨੂੰ ਦੱਸਣਾ ਸ਼ੁਰੂ ਕੀਤਾ ਵੀ ਇਸ ਆਨਸਰ 'ਚ ਤੇਰੀ ਕੀ ਪ੍ਰੋਬਲਮ ਹੈਗੀ ਹੈ, ਹਰੇਕ ਟੋਪਿਕ ਵਾਈਜ਼।
ਬਿਲਕੁਲ। ਬਿਲਕੁਲ।
ਤੇ ਜੇ ਕੋਈ ਚੀਜ਼ ਕਮੀ ਪੇਸ਼ੀ ਹੁੰਦੀ ਸੀ, ਉਹਨੂੰ ਕਵਰ ਕਰਨ ਲਈ ਵੀ ਮੈਨੂੰ ਕਾਫੀ ਗਾਈਡ ਕੀਤਾ।
ਜ਼ਿਆਦਾਤਰ ਮੈਮ ਦੇਖਿਆ ਨਾ, UPSC ਦੀ ਤਿਆਰੀ ਤਾਂ ਮਤਲਬ ਦਿੱਲੀ ਦਾ ਚੰਡੀਗੜ੍ਹ 'ਚ ਵਰਗੇ ਸ਼ਹਿਰਾਂ ਦੇ ਵਿੱਚ ਹੁੰਦੀ ਹੈ, ਤੇ ਤੁਸੀਂ ਆਪਣੇ ਡਾਕਟਰ ਮੈਮ ਰੰਜਨਾ ਦੀ ਗੱਲ ਕਰੀ, ਇਹ ਤੁਹਾਨੂੰ ਮਤਲਬ ਕਿਸ ਤਰ੍ਹਾਂ ਕਿੱਥੋਂ ਦੇ ਹੈ?
ਹਾਂਜੀ। ਹਾਂਜੀ, ਇਹ ਜੀ ਪਟਿਆਲੇ ਦੇ ਨੇ ਜੀ।
ਠੀਕ ਹੈ ਜੀ। ਡਾਕਟਰ ਗੁਰਲੀਨ ਜੀ, ਤੁਸੀਂ present as a assistant commissioner general ਤੇ ਨਵਾਂ ਸ਼ਹਿਰ 'ਚ ਐਜ਼ ਏ ਪੋਸਟ ਹੋ, ਤੇ ਇਸ ਦੌਰਾਨ ਤੁਸੀਂ IAS ਦੀ ਤਿਆਰੀ ਕੀਤੀ, ਤੁਹਾਨੂੰ ਟਾਈਮ ਦਾ ਮੈਨੇਜਮੈਂਟ ਕਰਨਾ ਔਖਾ ਨਹੀਂ ਲੱਗਿਆ?
ਹਾਂਜੀ, ਬਿਲਕੁਲ ਜੀ, ਥੋੜ੍ਹਾ ਫੋਕਸ ਤਾਂ ਜੀ ਡਿਊਟੀ 'ਤੇ ਦੇਣਾ ਹੀ ਹੈਗਾ।
ਕਈ ਵਾਰ ਸਟਾਫ ਵੱਲੋਂ ਵੀ ਪਿੱਛੋਂ ਪ੍ਰੈਸ਼ਰ ਹੁੰਦਾ ਵਰਕ ਦਾ, ਤੇ ਮਤਲਬ ਤੁਸੀਂ ਸਟੱਡੀ ਨੂੰ ਤੇ ਵਰਕ ਨੂੰ ਕਿਵੇਂ ਮੇਨਟੇਨ ਕੀਤਾ?
ਹਾਂਜੀ। ਜੀ, ਮੇਰਾ ਹਮੇਸ਼ਾ ਤੋਂ ਫੋਕਸ ਪਹਿਲਾਂ ਡਿਊਟੀ 'ਤੇ ਸੀਗਾ।
ਜੀ।
ਮੈਨੂੰ ਇਹ ਸੀਗਾ ਵੀ ਡਿਊਟੀ ਆਵਰਸ ਤੋਂ ਬਾਅਦ ਅੱਗੋਂ ਪਿੱਛੋਂ ਜੇ ਮੈਂ ਟਾਈਮ ਕੱਢ ਸਕਦੀ ਹਾਂ ਤਾਂ ਮੈਂ ਕੱਢ ਲਵਾਂ, ਕਿਉਂਕਿ ਜੋ ਜੋਬ ਕਰਨੀ ਹੈ ਉਹ ਤਾਂ ਪੂਰੀ ਸ਼ਿੱਦਤ ਨਾਲ ਹੀ ਕਰਨੀ ਹੈ ਜੀ।
ਬਿਲਕੁਲ ਜੀ।
ਅਤੇ ਫਿਰ ਇਸ ਕਰਕੇ ਜੋਬ ਆਵਰਸ ਤੋਂ ਪਹਿਲਾਂ ਸਵੇਰੇ ਥੋੜ੍ਹਾ ਜਿਹਾ ਛੇਤੀ ਉੱਠ ਕੇ ਕੁਛ ਘੰਟੇ ਕੱਢ ਲੈਣੇ, ਕੁਛ ਸ਼ਾਮ ਨੂੰ ਕੱਢ ਲੈਣੇ, ਅਤੇ ਮੰਮਾ ਨੇ ਉਹਦੇ ਵਿੱਚ ਬੜੀ ਮਦਦ ਕੀਤੀ ਹੈ ਮੇਰੀ ਅਤੇ ਮੈਨੂੰ ਜਗਾਉਂਦੇ ਰਹੇ ਨੇ।
ਹਾਂਜੀ।
ਮੈਮ ਨੇ ਆਲਮੋਸਟ ਆਲਟਰਨੇਟ ਡੇ ਜਾਂ ਸੇਮ ਡੇ ਮੈਨੂੰ ਕਾਲ ਕਰਕੇ, ਕਿਉਂਕਿ ਹੁਣ ਮੈਂ ਉਹਨਾਂ ਕੋਲ ਜਾ ਤਾਂ ਸਕਦੀ ਨਹੀਂ ਸੀਗੀ ਜੋਬ ਡਿਊਰਿੰਗ ਦੇ ਵਿੱਚ, ਅਤੇ ਉਹ ਕਾਲ ਕਰਕੇ ਮੇਰੇ ਨਾਲ ਗੱਲ ਕਰਕੇ ਮੇਰਾ ਅਪਡੇਟ ਲੈਂਦੇ ਰਹਿੰਦੇ ਸੀਗੇ, ਮੇਰੇ ਟੈਸਟ ਲੈਂਦੇ ਰਹਿੰਦੇ ਸੀਗੇ।
ਬਿਲਕੁਲ ਜੀ, ਟਾਈਮ। ਬਿਲਕੁਲ। ਹਾਂਜੀ।
ਅਤੇ ਅਗਰ ਮੈਨੂੰ ਕੋਈ ਸੋਰਸ ਨਹੀਂ ਲੱਭ ਰਿਹਾ, ਕਿਉਂਕਿ ਆਪਾਂ ਟੋਪਿਕਸ ਕਰਦੇ ਹਾਂ, ਗੱਲ ਕਰਦੇ ਹਾਂ, ਅਤੇ ਮੈਨੂੰ ਨਹੀਂ ਸਮਝ ਆ ਰਹੀ, ਮੈਂ ਕਿੱਥੋਂ ਪੜ੍ਹਾਂ, ਤਾਂ ਉਹਨਾਂ ਨੇ ਫੋਨ 'ਤੇ ਹੀ ਮੈਨੂੰ ਪੜ੍ਹਾ ਦੇਣਾ ਵੀ ਐਗਜ਼ੈਕਟਲੀ ਆਹ ਆਹ ਚੀਜ਼ਾਂ ਟੌਪਿਕ ਦੇ ਵਿੱਚ ਹੈਗੀਆਂ ਨੇ।
ਬਿਲਕੁਲ।
ਤੇ ਉਹਨਾਂ ਨੇ ਬਹੁਤ ਟਾਈਮ ਸਪੈਂਡ ਕੀਤਾ ਮੇਰੇ ਨਾਲ, ਕਈ ਵਾਰੀ ਅਸੀਂ ਘੰਟੇ ਬੱਧੀ ਲੱਗੇ ਰਹਿੰਦੇ ਸੀਗੇ।
ਕਈ ਵਾਰ ਮੈਮ ਇਹ ਜਿਹਾ ਨਹੀਂ ਹੋਇਆ ਕਿ ਤੁਸੀਂ ਸੋਚਦੇ ਕਿ ਕੰਮ ਦਾ ਪ੍ਰੈਸ਼ਰ ਇੰਨਾ, ਸਟੱਡੀ ਦਾ ਪ੍ਰੈਸ਼ਰ ਵੀ ਇੰਨਾ, ਕਿ ਨੈਗੇਟਿਵ ਪੁਆਇੰਟ ਥੋਟਸ ਨਹੀਂ ਆਏ ਮਾਈਂਡ 'ਚ ਕਦੇ?
ਨਹੀਂ ਜੀ, ਉਹ ਤਾਂ ਜੀ ਲੱਕ ਸਮਝ ਲਓ, ਵਾਹਿਗੁਰੂ ਜੀ ਦੀ ਕਿਰਪਾ ਸਮਝ ਲਓ, ਪਰ ਬਾਈ ਚਾਂਸ ਹੀ ਮੇਰੇ ਜਿਹੜੇ ਸੀਨੀਅਰ ਆਫੀਸਰਸ ਨੇ, ਮੇਰੇ ਡੀਸੀ ਸਰ, ਏਡੀਸੀ ਸਰਸ ਬਹੁਤ ਹੀ ਕੋਆਪਰੇਟਿਵ ਰਹੇ ਨੇ।
ਹਾਂਜੀ। ਹਾਂਜੀ। ਬਿਲਕੁਲ।
ਅਗਰ ਮੈਨੂੰ ਕੋਈ ਵੀ ਤਕਲੀਫ ਆਉਂਦੀ ਸੀ, ਮੈਂ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਦੱਸ ਦੇਣਾ ਵੀ ਸਰ, ਇਹ ਚੀਜ਼ ਮੈਨੂੰ ਸਮਝ ਨਹੀਂ ਆ ਰਹੀ, ਮੈਨੂੰ ਗਾਈਡ ਕਰੋ। ਉਹਨਾਂ ਨੇ ਮੈਨੂੰ ਗਾਈਡ ਕਰ ਦੇਣਾ। ਤਾਂ ਉਹ ਜਿਹੜਾ ਸਟ੍ਰੈਸ ਹੈਗਾ, ਉਹ ਤਾਂ ਤਾਂ ਆਵੇ ਜੇ ਮੈਂ ਡਰ ਇਸ ਗੱਲ ਨੂੰ ਉਹਨਾਂ ਨਾਲ ਸ਼ੇਅਰ ਨਾ ਕਰ ਸਕਾਂ, ਉਹਨਾਂ ਦੀ ਗਾਈਡੈਂਸ ਨਾ ਲੈ ਸਕਾਂ।
ਇਸ ਮੁਕਾਮ ਤੇ ਪਹੁੰਚਣ ਮੈਂ ਤੁਹਾਡਾ ਸੁਪਨਾ ਸੀ ਜਾਂ ਕਿਸੇ ਦਾ ਗੋਲ ਕੀਤਾ ਸੀ, ਸੋਚਿਆ ਸੀ?
ਜੀ, ਮੈਨੂੰ ਤਾਂ ਜੀ ਇੰਟਰਨਸ਼ਿਪ ਵੇਲੇ, ਕਿਉਂਕਿ ਪਹਿਲਾਂ ਤਾਂ ਮੈਂ MBBS ਹੀ ਕਰਨੀ ਚਾਹੀ ਸੀ, ਇੰਟਰਨਸ਼ਿਪ ਵੇਲੇ ਕੁਝ ਕੁ ਚੀਜ਼ਾਂ ਇਹੋ ਜਿਹੀਆਂ ਲੱਗੀਆਂ ਜਿਹੜਾ ਮੈਨੂੰ ਲੱਗਿਆ ਵੀ ਐਜ਼ ਅ ਡਾਕਟਰ ਮੈਂ ਉਹਨਾਂ ਸਿਟੀਜ਼ਨ ਦੀ ਹੈਲਪ ਨਹੀਂ ਕਰ ਪਾ ਰਹੀ ਸੀ, but as a civil servant ਮੈਂ ਕਾਫੀ ਕਰ ਸਕਦੀ।
ਹਾਂਜੀ। ਬਿਲਕੁਲ।
ਤੇ ਉਹ ਜਦੋਂ ਦਿਮਾਗ ਦੇ ਵਿੱਚ ਆ ਜਾਂਦੀ ਹੈ, ਫਿਰ ਬੰਦੇ ਦਾ ਦਿਲ ਕਰਦਾ ਵੀ ਉਧਰਲੀ ਸਾਈਡ 'ਤੇ ਵੀ।
ਹਾਂਜੀ। ਬਿਲਕੁਲ। ਤੁਸੀਂ ਮੈਮ ਗੱਲ ਕੀਤੀ ਕਿ ਤੁਹਾਡਾ ਇਸ ਜਿੱਤ ਦਾ ਕਹਿੰਦੇ ਕਿ ਜਿੱਤ ਦਾ ਸਿਹਰਾ ਕਹਿੰਦੇ ਤੁਸੀਂ ਆਪਣੇ ਮਾਤਾ ਜੀ ਨੂੰ ਦਿੰਦੇ ਹੋ ਤੇ ਤੁਹਾਡੇ ਟੀਚਰਸ ਵੀ ਹੈ। ਮਾਤਾ ਜੀ, ਤੁਸੀਂ ਇੱਕ ਐਜ਼ ਏ ਮਦਰ ਹੋਣ ਦੇ ਨਾਤੇ ਆਪਣੀ ਧੀ ਜਿਹੜੀ ਇਸ ਪੋਸਟ ਤੇ ਪਹੁੰਚੀ ਹੈ, ਤੁਹਾਨੂੰ ਫਕਰ ਨਾਲ ਮਾਣ ਉੱਚਾ ਹੋਗਾ ਨਾ ਤੁਹਾਡਾ?
ਬਹੁਤ ਖੁਸ਼ੀ ਹੁੰਦੀ ਹੈ ਜੀ।
ਹਾਂਜੀ।
ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਸਾਨੂੰ ਇੰਨੀ ਵੱਡੀ ਪੋਸਟ ਸਾਡੀ ਝੋਲੀ 'ਚ ਪਾਈ ਤੇ ਪਰਮਾਤਮਾ ਤਾਂ ਸਾਡੇ ਅੰਗ ਸੰਗ ਸਹਾਈ ਹੋਈ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ। ਹਾਂਜੀ।
ਤੇ ਉਸ ਦੇ ਨਾਲ ਨਾਲ ਜੌਬ ਦੇ ਦੌਰਾਨ ਇਹਨਾਂ ਦੇ ਡੀਸੀ ਸਾਹਿਬ, ਹੋਰ ਸੀਨੀਅਰ ਆਫੀਸਰਸ, ਉਹਨਾਂ ਨੇ ਇਹਦਾ ਮੈਂਟਲ ਪੀਸ ਬਹੁਤ ਮੇਨਟੇਨ ਰੱਖਿਆ।
ਹੂੰ। ਬਿਲਕੁਲ ਜੀ। ਹੂੰ। ਬਿਲਕੁਲ।
ਤੇ ਡਿਪਾਰਟਮੈਂਟ 'ਚ ਜੇ ਮੈਂਟਲ ਪੀਸ ਨਾ ਹੋਵੇ ਤਾਂ ਬੰਦਾ ਜੇ 8 ਘੰਟੇ ਵੀ ਪੜ੍ਹਦਾ ਤਾਂ 2 ਘੰਟੇ ਦਾ ਆਊਟਪੁੱਟ ਨਹੀਂ ਨਿਕਲ ਸਕਦਾ।
ਕੰਮ ਕਰਨਾ ਔਖਾ ਹੋ ਜਾਂਦਾ ਹੈ। ਬਿਲਕੁਲ। ਨਹੀਂ ਨਿਕਲਦਾ।
ਤਾਂ ਉਹ ਉਸ ਪਾਰਟ 'ਤੇ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਸੀ, ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਹੂੰ। ਹੂੰ।
ਤੇ ਦੂਸਰੇ ਪਾਸੇ ਸਟੱਡੀ ਦੇ ਵਿੱਚ ਰੰਜਨਾ ਮੈਡਮ ਸਾਡੇ ਪਟਿਆਲੇ ਤੋਂ ਨੇ, ਗਲੋਬਲ ਇੰਸਟੀਚਿਊਟ ਵਾਲੇ, ਤੇ ਉਹਨਾਂ ਨੇ ਆਪਣੇ ਇੰਸਟੀਚਿਊਟ 'ਚ ਬੱਚੇ ਦੂਸਰਾ ਆਪਣਾ ਕੰਮ ਕਰਕੇ ਆਪਣੇ ਫੈਮਿਲੀ ਟਾਈਮ ਦੇ ਵਿੱਚੋਂ ਰਾਤ ਨੂੰ ਇਹਦੇ ਵਾਸਤੇ ਟਾਈਮ ਕੱਢਣਾ, ਕਿਉਂਕਿ ਦਿਨੇ ਅਸੀਂ ਜਾ ਵੀ ਨਹੀਂ ਸਕਦੇ ਸੀ ਤੇ ਦਿਨੇ ਬੇਟੀ ਡਿਊਟੀ 'ਤੇ ਗਏ ਹੁੰਦੇ, 5 ਵਜੇ, 6 ਵਜੇ, 7 ਵਜੇ ਤੱਕ ਡਿਊਟੀ ਕਈ ਵਾਰ ਕਰਨੀ ਪੈਂਦੀ, ਤੇ ਉਹਨਾਂ ਨੇ 8, 8:30 ਲੱਗ ਕੇ ਘੰਟਿਆਂ ਬੱਧੀ ਇਹਦੇ ਨਾਲ ਲੱਗੇ ਰਹਿਣਾ, ਗਾਈਡ ਕਰਨਾ ਵੀ ਇਹ ਟੌਪਿਕ ਕਰਨਾ, ਇਹ ਕਰਨਾ।
ਠੀਕ ਹੈ ਜੀ। ਓਕੇ, ਠੀਕ। ਹਾਂਜੀ। ਬਿਲਕੁਲ ਜੀ। ਹੂੰ। ਹੂੰ। ਬਿਲਕੁਲ। ਹਾਂਜੀ।
ਜੇ ਕਦੇ ਇੱਕ ਦਿਨ ਨਹੀਂ ਕੀਤਾ ਗਿਆ, ਦੂਸਰੇ ਦਿਨ ਫਿਰ ਸਾਰਾ ਇਹਨੂੰ ਗਾਈਡ ਕਰਨਾ। ਮਤਲਬ ਇਹਦੇ ਨਾਲ ਇੰਟਰਵਿਊ ਤੱਕ ਲੱਗੇ ਰਹੇ, ਇੰਟਰਵਿਊ ਤੱਕ ਮਿਹਨਤ ਕੀਤੀ ਤੇ ਅਸੀਂ ਉਹਨਾਂ ਦੇ ਵੀ ਬਹੁਤ ਥੈਂਕਫੁਲ ਹਾਂ।
ਹਾਂਜੀ। ਬਿਲਕੁਲ ਜੀ।
ਤੇ ਮੈਂ ਤਾਂ ਮਦਰ ਆ, ਮੈਂ ਤਾਂ ਮੇਰੀ ਤਾਂ ਡਿਊਟੀ ਉਸ ਮੈਂ ਤਾਂ ਕਰਨਾ ਹੀ ਸੀਗਾ।
ਇੱਕ ਮਾਂ ਮੱਤ ਹੋਣ ਦੇ ਨਾਤੇ ਜਿੰਨਾ ਤੁਸੀਂ ਫਖਰ ਮਹਿਸੂਸ ਕਰਦੇ ਹੋ, ਅੱਜ ਤੱਕ ਦੇਖਿਆ ਜਾਂਦਾ ਕਿ ਹਰੇਕ ਪੇਰੈਂਟਸ ਦਾ ਇਹ ਸੁਪਨਾ ਹੁੰਦਾ ਕਿ ਸਾਡੇ ਬੱਚੇ ਇਸ ਮੁਕਾਮ ਤੇ ਪਹੁੰਚਣ। ਉਹ ਪੇਰੈਂਟਸ ਨੂੰ, ਮਾਤਾ ਪਿਤਾ ਨੂੰ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਵੀ ਜਿਵੇਂ ਪੇਰੈਂਟਸ ਦੇ ਵਿੱਚੋਂ ਇੱਕ ਪੇਰੈਂਟ ਤਾਂ ਘੱਟੋ ਘੱਟ ਬੱਚੇ ਦੇ ਨਾਲ ਪੜ੍ਹੇ, ਚਾਹੇ ਤੁਹਾਨੂੰ ਉਹ ਸਟੱਡੀ ਆਉਂਦੀ ਹੈ ਚਾਹੇ ਨਹੀਂ ਆਉਂਦੀ, ਕੰਪਨੀ ਦੇ ਦਿਓ।
ਬਿਲਕੁਲ ਜੀ।
ਜਦੋਂ ਬੱਚੇ ਨੂੰ ਕੰਪਨੀ ਦੀ ਲੋੜ ਹੈ, ਕੰਪਨੀ ਦੇ ਦਿਓ ਉਸ ਨੂੰ, ਜਿਹੜੀ ਵੀ ਜ਼ਰੂਰਤ ਹੈ ਉਹਦੇ ਬੈਕ 'ਤੇ ਖੜ੍ਹੇ ਹੋ ਜਾਓ। ਮੈਨੂੰ ਵੀ IAS ਦੀ ਸਟੱਡੀ ਨਹੀਂ ਸੀ ਆਉਂਦੀ, ਮੈਂ ਤਾਂ ਨਿਊਜ਼ਪੇਪਰ ਵੀ ਨਹੀਂ ਸੀ ਪੜ੍ਹਦੀ ਹੁੰਦੀ, ਪਰ ਮੇਰੇ ਬੱਚੇ ਨੂੰ ਲੋੜ ਸੀ, ਮੈਂ ਦੋ ਦੋ ਨਿਊਜ਼ਪੇਪਰ ਪੜ੍ਹ ਲੈਂਦੀ ਸੀ। ਉਹਦੇ ਵਿੱਚੋਂ ਕੁਛ ਸਮਝ ਵੀ ਨਾ ਆਉਂਦਾ ਤਾਂ ਮੈਂ ਅੰਡਰਲਾਈਨ ਕਰ ਲੈਂਦੀ ਵੀ ਇਹਦਾ ਕੀ ਮਤਲਬ ਹੈ।
ਮਤਲਬ ਪੂਰੀ ਕੋਸ਼ਿਸ਼ ਕਰਦੇ ਰਹਿੰਦੇ ਸੀ।
ਹਾਂ, ਆਪਣੇ ਬੰਨੀਓ ਕੋਸ਼ਿਸ਼ ਦੀ ਘਾਟ ਨਹੀਂ ਛੱਡੀ।
ਓਕੇ।
ਜਿਵੇਂ ਸਾਨੂੰ PCS ਵਕਤ ਇੱਕ ਅੱਛੇ ਟੀਚਰ ਦੀ, ਇੱਕ ਅੱਛੇ ਗਾਈਡ ਦੀ ਲੋੜ ਸੀ, ਮੈਂ ਮੈਡਮ ਨੂੰ ਲੱਭ ਲਿਆ।
ਇੱਕ ਮਾਤਾ ਜੀ, ਹੋਰ ਅਸੀਂ ਗੱਲ ਆਉਂਦਾ ਕਿ ਡਾਕਟਰ ਗੁਰਲੀਨ ਸ਼ਰਾਰਤੀ ਵੀ ਸੀ ਕਿ ਪੜ੍ਹਨ 'ਚ ਹੀ ਜ਼ਿਆਦਾ ਤੇਜ਼ ਸੀ ਕਦੇ?
ਛੋਟੇ ਹੁੰਦੇ ਵੀ ਕਦੇ ਬਹੁਤੀਆਂ ਸ਼ਰਾਰਤਾਂ ਨਹੀਂ, ਜਿਵੇਂ ਬਚਪਨ ਦਾ ਬਚਪਨ ਹੁੰਦਾ, ਮਿੱਟੀ ਖਾਣੀ, ਹੋਰ ਕੁਛ ਕਰਨਾ, ਉਹ ਤਾਂ ਹੁੰਦਾ, ਪਰ ਕਦੇ ਜਿੱਦ ਨਹੀਂ ਕੀਤੀ ਸੀ।
ਹਾਂਜੀ ਹਾਂਜੀ। ਮਤਲਬ ਤੁਹਾਡੀ ਲਾਡਲੀ ਹੈ। ਬਿਲਕੁਲ।
ਹਜੇ ਕਈ ਵਾਰ ਦੁਕਾਨ 'ਤੇ ਮੈਂ ਕਹਿੰਦੀ ਆਹ ਚੀਜ਼ ਲੈ ਲੈ, ਇਹਨਾਂ ਨੇ ਬਾਹਰ ਨੂੰ ਖਿੱਚਣਾ ਵੀ ਨਹੀਂ ਲੈਣੀ, ਅਤੇ ਕੋਈ ਚੀਜ਼ ਪਸੰਦ ਹੁੰਦੀ ਮੇਰੇ ਕੰਨ 'ਚ ਕਹਿ ਦੇਣਾ, ਮੈਨੂੰ ਤੰਗ ਨਹੀਂ ਕਦੇ ਕੀਤਾ, ਕਿਸੇ ਵੀ ਚੀਜ਼ 'ਤੇ ਜਿੱਦ ਨਹੀਂ ਕੀਤੀ।
ਕੰਜ ਕਰਨਾ। ਬਿਲਕੁਲ। ਬਿਲਕੁਲ।
ਆਹ ਜ਼ਰੂਰ ਸੀਗਾ ਵੀ ਮੇਰਾ ਜੀਅ ਕਰਦਾ ਮੈਂ ਇਹ ਵਾਲਾ ਪੇਪਰ ਕਲੀਅਰ ਕਰਾਂ, ਅਤੇ ਮੇਰਾ ਵੀ ਜੀਅ ਕਰਦਾ ਸੀ ਵੀ ਜੇ ਮੇਰੀ ਬੇਟੀ ਦਾ ਜੀਅ ਕਰਦਾ ਤਾਂ ਇਹ ਕਲੀਅਰ ਹੋਣਾ ਚਾਹੀਦਾ।
ਬਿਲਕੁਲ ਜੀ। ਬਿਲਕੁਲ। ਤੇ ਡਾਕਟਰ ਗੁਰਲੀਨ ਜੀ, ਹੁਣ ਤੁਸੀਂ ਤਿਆਰੀ ਕਰ ਰਹੇ ਹੋ ਮਤਲਬ IAS ਦੀ, ਚਲੋ ਇੰਟਰਵਿਊਜ਼ ਵਿੱਚ ਜਾਓਗੇ, ਉਸ ਤੋਂ ਬਾਅਦ ਜਿਹੜੀ ਵੀ ਜੋ ਵੀ ਤੁਹਾਨੂੰ ਨਿਯੁਕਤ ਪੱਤਰ ਦਿੱਤਾ ਜਾਏਗਾ, ਜਿਸ ਪਦਵੀ ਤੁਸੀਂ ਪਹੁੰਚੋਗੇ, ਤੁਹਾਡਾ ਮੁੱਖ ਮਕਸਦ ਕੀ ਹੋਏਗਾ ਜਨਤਾ ਲਈ, ਮਤਲਬ ਭਲਾਈ, ਲੋਕ ਭਲਾਈ 'ਚ ਕੀ ਹੋਊਗੀ?
ਮਕਸਦ ਤਾਂ ਜੀ ਮੇਰਾ ਇਹੀ ਹੈ, ਮੇਰੇ mother as a DHO retire ਹੋਏ ਨੇ, ਇਹਨਾਂ ਨੇ ਹੋਮਿਓਪੈਥੀ ਦੇ ਵਿੱਚ ਹਮੇਸ਼ਾ ਆਪਣੇ ਪਿੰਡਾਂ ਦੇ ਵਿੱਚ ਕੰਮ ਕੀਤਾ ਅਤੇ ਜਦੋਂ ਵੀ ਇਹ ਪੇਸ਼ੈਂਟ ਟਰੀਟ ਹੁੰਦਾ ਸੀਗਾ, ਇਹਨਾਂ ਦਾ ਮੋਹ ਬੜਾ ਬਣਿਆ ਹੋਇਆ ਸੀਗਾ ਵੀ ਇਹਨਾਂ ਸਾਰਿਆਂ ਨੂੰ ਮੇਕ ਸ਼ੋਰ ਕਰਨਾ ਵੀ ਇਹਨਾਂ ਨੂੰ ਕੋਈ ਤਕਲੀਫ ਨਾ ਆਵੇ।
ਹਾਂਜੀ। ਬਿਲਕੁਲ ਜੀ। ਤਕਲੀਫ ਨਾ।
ਉਹ ਹਮੇਸ਼ਾ ਤੋਂ ਮੇਰੇ ਮਾਇੰਡ ਦੇ ਪਿੱਛੇ ਰਿਹਾ।
ਬਿਲਕੁਲ।
ਅਤੇ ਅਗਰ ਇਹ ਸਿਟੀਜ਼ਨਸ ਦੀ ਹੈਲਪ ਕਰਦੇ ਸੀ, ਉਹਨਾਂ ਦੀ ਅੱਖਾਂ ਦੇ ਵਿੱਚ ਨਾ ਇੱਕ ਸਕੂਨ ਜਿਹਾ ਹੁੰਦਾ ਸੀ ਇਹਨਾਂ ਨੂੰ ਦੇਖ ਕੇ।
ਸਕੂਨ।
ਮੇਰਾ ਜੀਅ ਕਰਦਾ ਵੀ ਜਦੋਂ ਮੈਂ ਜਿਹੜੀ ਵੀ ਪੋਸਟ 'ਤੇ ਹੋਵਾਂ, ਵੀ ਸਕੂਨ ਹੋਵੇ ਮੇਰੇ ਸਿਟੀਜ਼ਨਸ ਕੋਲ।
ਹਾਂ। ਬਿਲਕੁਲ।
ਬਸ ਇਹੀ ਹੈ ਜੀ ਗੋਲ।
ਨਹੀਂ, ਬੜੀ ਅੱਛੀ ਗੱਲ ਹੈ ਜੀ ਤੁਹਾਡੀ। ਡਾਕਟਰ ਗੁਰਲੀਨ ਜੀ, IAS ਤੋਂ ਬਾਅਦ ਅਗਲਾ ਮੁਕਾਮ ਕੀ ਹੋਏਗਾ ਤੁਹਾਡਾ?
ਅਗਲਾ ਜੀ ਪਬਲਿਕ ਸਰਵਿਸ ਸੀ, ਜਿਵੇਂ ਸਿਵਲ ਸਰਵੈਂਟ ਹੈਗਾ ਹੈ ਤਾਂ ਉਹਨਾਂ ਦੀ ਸਰਵਿਸ 'ਤੇ ਹੀ ਹੈ ਜੀ, ਹੋਰ ਕੁਛ ਨਹੀਂ ਹਜੇ ਫੋਰ the time being.
ਹਾਂਜੀ। ਹੂੰ। ਬਿਲਕੁਲ।
ਹਜੇ ਤਾਂ ਇਸੇ ਚੀਜ਼ ਨੂੰ ਡਾਈਜੈਸਟ ਕਰਨਾ ਹੈ ਅਤੇ ਆਪਣਾ ਮੇਨ ਕੰਮ ਫੋਕਸ ਉਸ ਚੀਜ਼ 'ਤੇ ਕਰਨਾ ਜਿੱਥੇ ਵੀ ਸਾਡੀ ਡਿਊਟੀ ਲਗਾਉਂਦੇ ਨੇ, ਅਤੇ ਆਪਣਾ 100% ਦੇਣਾ ਜੀ।
ਬਿਲਕੁਲ। ਡਾਕਟਰ Gurleen ਜੀ, ਦੇਖਿਆ ਜਾਂਦਾ ਕਿ ਜ਼ਿਆਦਾਤਰ ਜਿਹੜੇ ਬੱਚੇ ਇਸ ਲਾਈਨ ਦੇ ਵਿੱਚ ਨੇ, ਉਹ ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਕਈ ਨਾ IAS ਪੀਸਸ ਉਹਨਾਂ ਨੂੰ ਮਿਲਦੇ ਵੀ ਨਹੀਂ। ਤੁਹਾਡਾ ਕਿਹੋ ਜਿਹਾ ਰਹੇਗਾ ਕਿ ਸਫ਼ਰ, ਉਹਨਾਂ ਨੂੰ ਕਿਸ ਤਰ੍ਹਾਂ ਹੌਸਲਾ ਅਫਜ਼ਾਈ ਕਰਦੇ ਰਹੋਗੇ ਮਿਲ ਕੇ?
ਕੋਈ ਗੱਲ ਨਹੀਂ ਜੀ, ਐਜ਼ ਲੌਂਗ ਮੇਰਾ ਤਾਂ ਜੀ ਸਿੰਪਲ ਫੰਡਾ ਹੈਗਾ ਵੀ ਅਗਰ ਬਾਈ ਚਾਂਸ ਮੇਰੇ ਕੋਲ ਟਾਈਮ ਹੈਗਾ ਤਾਂ I am available to everybody. ਅਗਰ ਕੋਈ ਕੰਮ ਕਰ ਰਹੀ ਹਾਂ, ਮੈਨੂੰ ਮੇਰੇ ਸੀਨੀਅਰ ਨੇ ਕੋਈ ਕੰਮ ਕਰ ਦੇ ਦਿੱਤਾ ਹੈ ਤਾਂ ਉਹ ਫਿਨਿਸ਼ ਕਰਕੇ ਮੇਰੀ ਥੋੜ੍ਹੀ ਜਿਹੀ ਵੇਟ ਸ਼ਾਇਦ ਕਰਨੀ ਪੈ ਜਾਵੇ, but I will give time, ਕਿਉਂਕਿ ਦੇਖਿਆ ਜਾਵੇ ਮੇਰਾ ਵੀ ਅਗਰ ਮੇਰੀ ਨੌਲੇਜ ਤੋਂ ਕਿਸੇ ਨੂੰ ਹੈਲਪ ਹੋ ਸਕਦੀ ਹੈ ਤਾਂ why won't I help them?
ਬਿਲਕੁਲ। ਦੇਖਿਆ ਜਾਂਦਾ ਡਾਕਟਰ Gurleen ਜੀ, ਜਦ ਹੋਏ ਨਾ ਕਿ ਜ਼ਿੰਮੇਵਾਰੀਆਂ ਮੋਢੇ ਤੇ ਪੈ ਜਾਂਦੀਆਂ ਨਾ, ਤੇ ਆਪਾਂ ਗੱਲਾਂ ਤਾਂ ਬਹੁਤ ਕਰਦੇ ਨੇ, ਪਰ ਕਿਸੇ ਟਾਈਮ ਆ ਕੇ ਆਪਾਂ ਫੋਨ ਚੱਕਣਾ ਵੀ ਬੰਦ ਕਰ ਦਿੰਦੇ ਹਾਂ।
ਹਾਂਜੀ। ਓਕੇ ਜੀ।
ਕਈ ਅਸੀਂ ਇਸ ਪਰ ਦੇਖਦੇ ਵੀ ਹਾਂ।
ਓਕੇ ਜੀ।
ਤੇ ਮੈਨੂੰ ਲੱਗਦਾ ਨਹੀਂ ਕਿ ਤੁਹਾਡੇ 'ਚ ਇਹੋ ਜਿਹੀ ਕੋਈ ਆਉਣ ਵਾਲੇ ਸਮੇਂ 'ਚ ਹੋਏਗੀ।
ਵੈਸੇ ਮੈਨੂੰ ਇਹ ਲੱਗਦਾ ਹੈਗਾ ਵੀ ਕਈ ਵਾਰੀ ਆਪਾਂ ਇੱਕ ਸਾਈਡ ਤੋਂ ਸੋਚ ਰਹੇ ਹੁੰਦੇ ਹਾਂ, ਮਿਸਜੱਜ ਵੀ ਕਰ ਲੈਂਦੇ ਹਾਂ।
ਹਾਂਜੀ।
ਫੋਰ ਐਗਜ਼ਾਮਪਲ, ਹੁਣ ਮੇਰੇ ਸੀਨੀਅਰਸ ਕਈ ਵਾਰੀ ਮੇਰਾ ਫੋਨ ਨਹੀਂ ਚੱਕਦੇ, ਬਟ ਮੈਂ ਕਦੇ ਇਹ ਨਹੀਂ ਸੋਚਦੀ ਵੀ ਉਹ ਜਾਣ ਬੁੱਝ ਕੇ ਨਹੀਂ ਚੱਕ ਰਹੇ, ਉਹਨਾਂ ਨੂੰ ਕੋਈ ਕੰਮ ਹੋਏਗਾ, ਉਹ ਕਿਸੇ ਚੀਜ਼ 'ਚ ਬਿਜ਼ੀ ਹੋਣਗੇ, ਕੋਈ ਰੀਜ਼ਨ ਨਹੀਂ ਹੈਗਾ।
ਹਾਂਜੀ।
ਉਹ ਫਿਰ ਉਸ ਤੋਂ ਬਾਅਦ ਮੈਂ ਦੁਬਾਰਾ ਕਾਲ ਕਰ ਲੈਂਦੀ ਹਾਂ ਜੀ, ਉਹ ਫਿਰ ਚੱਕ ਲੈਂਦੇ ਨੇ।
ਮੇਰੇ ਚੱਕ ਲੈਂਦੇ ਆ।
ਅਤੇ ਮੈਂ ਇਸ ਚੀਜ਼ ਨੂੰ ਕਦੇ ਮਾਈਂਡ ਨਹੀਂ ਕੀਤਾ ਅਤੇ ਨਾ ਮੈਨੂੰ ਲੱਗਦਾ ਕਿਸੇ ਹੋਰ ਨੂੰ ਕਰਨਾ ਚਾਹੀਦਾ। ਕਈ ਵਾਰੀ ਬੰਦਾ ਉਲਝਿਆ ਇੰਨਾ ਹੁੰਦਾ ਹੈ, ਆਪਾਂ ਉਹਨੂੰ ਗਲਤ ਸੋਚੀ ਜਾਈਏ ਆਪਣੇ ਮਾਈਂਡ, ਆਪਣਾ ਵੀ ਸਟਰੈਸ ਪਾਈਏ ਉਹਦੇ 'ਤੇ ਵੀ, ਕੋਈ ਫਾਇਦਾ ਨਹੀਂ ਹੈਗਾ ਜੀ ਇਹਦਾ।
ਡਾਕਟਰ Gurleen ਦਾ ਪੜ੍ਹਨ ਦੇ ਨਾਲ ਨਾਲ, ਜ਼ਿੰਮੇਵਾਰੀ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸ਼ੌਂਕ ਨੇ?
ਜੀ ਮੈਂ ਸਿੰਗਰ ਵੀ ਹਾਂ ਜੀ, ਥੋੜ੍ਹਾ ਸਿੰਗਿੰਗ ਕਰਦੀ ਹਾਂ, ਰਾਈਟਿੰਗ ਵੀ ਕਰਦੀ ਹਾਂ ਜੀ, ਸ਼ੋਰਟ ਸਟੋਰੀਜ਼ ਲਿਖਦੀ ਹਾਂ ਅਤੇ ਬਾਕੀ ਜੀ ਇਨ ਜਨਰਲ ਕਿਤਾਬਾਂ ਪੜ੍ਹ ਵੀ ਲਈਦੀਆਂ ਨੇ ਜੀ, ਨੋਵਲਸ ਵਗੈਰਾ ਮੈਨੂੰ ਪੜ੍ਹਨੇ ਕਾਫੀ ਪਸੰਦ ਨੇ।
ਕਿਆ ਗੁੱਡ। ਬਿਲਕੁਲ ਜੀ। ਕਦੇ ਸਿੰਗਿੰਗ ਦਾ ਮੌਕਾ ਹੀ ਮਿਲਿਆ ਤੁਹਾਨੂੰ?
ਨਹੀਂ ਜੀ, ਸਾਡੇ ਸਕੂਲ ਦੇ ਵਿੱਚ ਕੋਇਰ ਹੁੰਦਾ ਸੀ ਜੀ YPS ਦੇ ਵਿੱਚ, ਉਹਦਾ ਮੈਂ ਪਾਰਟ ਰਹੀ ਹਾਂ ਆਲਮੋਸਟ ਟਿਲ 10th standard ਅਤੇ ਉਹ ਬੜਾ ਮਜ਼ੇਦਾਰ ਸੀ ਜੀ।
ਬਿਲਕੁਲ। ਇਹ ਤੁਹਾਡੇ, ਤੁਸੀਂ ਕਹਿੰਦੇ ਤੁਹਾਨੂੰ ਸਿੰਗਿੰਗ ਦਾ ਵੀ ਸ਼ੌਂਕ ਹੈ, ਲਿਖਣ ਦਾ ਵੀ ਸ਼ੌਂਕ ਹੈ, ਇਹ ਤੁਹਾਨੂੰ ਕਿਸ ਨੇ ਪ੍ਰੇਰਿਆ ਇਸ ਵੱਲ?
ਹਾਂਜੀ। ਅਤੇ ਪ੍ਰੇਰਿਆ ਕਿਸੇ ਨੇ ਨਹੀਂ ਜੀ। ਐਕਚੁਅਲੀ ਥਰਡ ਸਟੈਂਡਰਡ ਦੇ ਵਿੱਚ ਮੈਨੂੰ ਜੀ ਜੌਂਡਿਸ ਹੋ ਗਿਆ ਸੀ ਅਤੇ ਉਸ ਵਕਤ ਮੈਨੂੰ TV ਦੇਖਣਾ ਅਲਾਊਡ ਨਹੀਂ ਸੀਗਾ।
ਬਿਲਕੁਲ।
ਉਸ ਵਕਤ ਮੰਮਾ ਨੂੰ ਡਾਕਟਰ ਸਾਹਿਬ ਨੇ ਕਿਹਾ ਸੀਗਾ ਵੀ ਇਹਨੂੰ TV ਦੇਖਣ ਤੋਂ ਦੂਰ ਰੱਖੋ, ਤਾਂ ਮੰਮਾ ਨੇ ਮੈਨੂੰ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਵਾਈਟ ਤੇ ਬਿਲਕੁਲ। ਹਾਂਜੀ।
ਅਤੇ ਜਦੋਂ ਉਹਨਾਂ ਨੇ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਦੋਂ ਜੌਂਡਿਸ ਠੀਕ ਹੋ ਗਿਆ, ਉਦੋਂ ਬਾਅਦ ਮੈਨੂੰ ਹੋਰ ਕਹਾਣੀਆਂ ਸੁਣਨੀਆਂ ਨੇ, ਤਾਂ ਮੰਮਾ ਕੋਲ ਕਦੇ ਕਦੇ ਟਾਈਮ ਨਹੀਂ ਹੁੰਦਾ ਸੀ।
ਬਿਲਕੁਲ।
ਮੈਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀ ਉਹ ਕਹਾਣੀਆਂ ਪਤਾ ਕਰਨ ਵਾਸਤੇ। ਮੈਂ ਮੰਮਾ ਨੂੰ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਫਿਰ ਉਸ ਤੋਂ ਬਾਅਦ ਲਿਖਣੀਆਂ ਵੀ ਸ਼ੁਰੂ ਕਰ ਦਿੱਤੀਆਂ।
ਲਿਖਣਾ ਉਹ ਸ਼ੌਂਕ ਇੱਧਰ ਨੂੰ ਮੁੜ ਗਿਆ, ਤੁਹਾਡਾ ਮੋੜ ਹੋ ਗਿਆ।
ਹਾਂਜੀ।
ਮਾਤਾ ਜੀ, ਅਸੀਂ ਗੱਲ ਜਾਣਨਾ ਚਾਹਾਂਗੇ ਤੁਹਾਡੇ ਤੋਂ। ਕਹਿੰਦੇ ਕਿ ਸੰਸਕਾਰਾਂ ਦਾ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮੁੱਲ ਹੁੰਦਾ ਹੈ। ਕਹਿੰਦੇ ਜੋ ਪੇਰੈਂਟਸ ਤੋਂ ਆਪਾਂ ਨੂੰ ਸੰਸਕਾਰ ਮਿਲਦੇ ਆਉਂਦੇ ਆ ਨਾ, ਤੇ ਉਹ ਅੱਗੇ ਨਾ ਅੱਗੇ ਜ਼ਰੂਰ ਦਿਖਦੇ ਆ। ਤੁਹਾਨੂੰ ਕੀ ਲੱਗਦਾ ਤੁਹਾਡੀ ਬੇਟੀ ਦੀ ਖੂਬੀ ਸੰਸਕਾਰ ਕਿੱਥੇ?
ਸਾਡੇ ਫਾਦਰ ਸਾਹਿਬ, ਮੇਰੇ ਫਾਦਰ ਸਾਹਿਬ ਬਹੁਤ ਹਾਰਡ ਵਰਕਿੰਗ ਸੀ।
ਹਾਂਜੀ।
ਉਹਨਾਂ ਤੋਂ ਹਾਰਡ ਵਰਕ ਦਾ ਮੇਰੇ ਚ ਆਇਆ
ਬਿਲਕੁਲ ਜੀ।
ਤੇ ਮੇਰੇ ਤੋਂ ਮੇਰੀ ਬੇਟੀ ਚ ਆਇਆ, ਕੁਦਰਤੀ ਹੈ। ਤੇ ਇਹ IAS ਦੀ ਤਿਆਰੀ ਵਕਤ ਤਾਂ ਇੰਨਾ ਸੀਗਾ, ਇੱਕ ਦਿਨ ਮੈਂ ਕਿਹਾ ਪੁੱਤ, ਹੋਰ ਨਾ ਪੜ੍ਹ, ਰੈਸਟ ਕਰ ਲੈ।
ਰੈਸਟ ਕਰ ਲੈ।
ਨਹੀਂ, ਮੇਰੇ ਤੋਂ ਕੋਈ ਐਕਸਪੈਕਟ ਨਹੀਂ ਕਰ ਸਕਦਾ ਵੀ ਮੈਂ ਇਹ ਵਰਡਿੰਗ ਕਹਿ ਸਕਦੀ।
ਕਈ ਵਾਰ ਤੁਹਾਨੂੰ ਲੱਗਿਆ ਹੋਣਾ ਕਿ ਮੇਰੀ ਧੀ ਇੰਨਾ ਪੜ੍ਹਦੀ ਇੰਨਾ ਪੜ੍ਹਦੀ, ਕਿਤੇ ਬਿਮਾਰ ਨਾ ਹੋ ਜਾਏ।
ਇੰਨਾ ਜ਼ਿਆਦਾ ਹਾਰਡ ਵਰਕ ਕੀਤਾ।
ਕਈ ਵਾਰ ਪੇਰੈਂਟਸ ਨੂੰ ਇਹ ਫੀਲਿੰਗਸ ਆਉਂਦੀਆਂ ਨੇ।
ਹਾਂ, ਇਹ ਤਾਂ ਕੋਈ ਗੱਲ ਨਹੀਂ ਜੀ, ਬਿਮਾਰ ਹੋ ਜੂ, ਠੀਕ ਹੋ ਜੂ, ਡਾਕਟਰਾਂ ਦੋਨੋਂ ਜਣੇ।
ਹਾਂਜੀ ਜੀ। ਹਾਂ, ਸਭ ਤੋਂ ਵੱਡਾ ਮੈਨੂੰ ਲੱਗਦਾ ਹੌਸਲਾ ਹੀ ਤੁਹਾਡਾ ਰਿਹਾ ਗੁਰਲੀਨ।
ਬਿਲਕੁਲ ਜੀ।
ਪਰ ਇਹਨੇ ਹਾਰਡ ਵਰਕ ਬਹੁਤ ਕੀਤਾ, ਪਰਮਾਤਮਾ ਦੀ ਕਿਰਪਾ ਹੋਈ।
ਹਾਂਜੀ। ਇਹ ਸਨ ਡਾਕਟਰ ਗੁਰਲੀਨ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਇਹਨਾਂ ਨੇ ਜਿਹੜੇ ਬੱਚੇ UPSC ਦੀ ਤਿਆਰੀ ਕਰ ਰਹੇ, PCS IAS ਕਰ ਰਹੇ, ਤੇ ਉਹਨਾਂ ਨੂੰ ਟਿਪਸ ਵੀ ਦਿੱਤੀ ਤੇ ਇਹਨਾਂ ਨੇ ਪਟਿਆਲਾ ਤੋਂ ਹੋ ਕੇ ਪੰਜਾਬ ਦੇ ਵਿੱਚ ਆਪਣਾ ਮਾਣ ਜੋ ਮੁਕਾਮ ਸੀ ਹਾਸਲ ਕਰਕੇ ਆਪਣਾ ਤੇ ਮਾਪਿਆਂ ਦਾ ਤੇ ਆਪਣੇ ਅਧਿਆਪਕਾਂ ਦਾ ਮਾਣ ਵਧਾਇਆ। ਤੇ ਇਸ ਦੇ ਨਾਲ ਹੀ ਸਾਨੂੰ ਇਹਨਾਂ ਦੇ ਮਾਤਾ ਜੀ ਨੇ ਵੀ ਕਿਹਾ ਕਿ ਬੱਚੇ ਜੇ ਕੋਸ਼ਿਸ਼ ਕਰਦੇ ਰਹਿਣ ਤਾਂ ਹਰ ਮੁਕਾਮ ਹਾਸਲ ਕਰ ਸਕਦੇ ਨੇ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਵਾਰ ਫਿਰ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
This is Indo OZ Australia, and you're watching Indo OZ News, the voice of unity.